ਸੰਸਦ ਭਵਨ ਪਹੁੰਚੇ Amritpal Singh. Khadur Sahib ਤੋਂ ਸੰਸਦ ਮੈਂਬਰ ਵਜੋਂ ਚੁੱਕਣਗੇ ਸਹੁੰ। ਸਖਤ ਸੁਰੱਖਿਆ ਹੇਠ ਡਿਬਰੂਗੜ੍ਹ ਜੇਲ੍ਹ ਤੋਂ ਲਿਆਂਦਾ ਲੋਕ ਸਭਾ। Khadur Sahib ਤੋਂ ਲੋਕ ਸਭਾ ਚੋਣ ਜਿੱਤਣ ਵਾਲੇ Amritpal Singh ਅੱਜ ਸੰਸਦ 'ਚ ਸਹੁੰ ਚੁੱਕਣਗੇ। ਇਸ ਦੇ ਲਈ ਉਹ ਸਵੇਰੇ ਚਾਰ ਵਜੇ ਜੇਲ੍ਹ ਤੋਂ ਬਾਹਰ ਆਇਆ ਸੀ। ਉਸ ਨੂੰ ਸਖਤ ਸੁਰੱਖਿਆ ਹੇਠ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਕੱਢ ਕੇ ਏਅਰਬੇਸ ਲਿਜਾਇਆ ਗਿਆ, ਜਿੱਥੇ ਅੰਮ੍ਰਿਤਪਾਲ ਨੂੰ ਜਹਾਜ਼ ਵਿੱਚ ਦਿੱਲੀ ਲਿਆਂਦਾ ਗਿਆ। ਦਿੱਲੀ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਹਵਾਈ ਅੱਡੇ ਤੋਂ ਸੰਸਦ ਭਵਨ ਲਿਆਂਦਾ ਗਿਆ। Amritpal Singh ਸੰਸਦ ਭਵਨ ਪਹੁੰਚ ਗਏ ਨੇ। ਉਹਨਾਂ ਨੇ ਕਾਲੀ ਪੈਂਟ ਤੇ ਸੰਤਰੀ ਰੰਗ ਦੀ ਦਸਤਾਰ ਪਾਈ ਹੈ। ਅੰਮ੍ਰਿਤਪਾਲ ਦੇ ਸੰਸਦ ਭਵਨ ਪਹੁੰਚਣ ਤੋਂ ਬਾਅਦ ਦਿੱਲੀ ਪੁਲਿਸ ਉਸਦੇ ਪਰਿਵਾਰ ਕੋਲ ਪਹੁੰਚ ਗਈ ਹੈ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਗੁਰਦੁਆਰਾ ਰਕਾਬਗੰਜ ਦਿੱਲੀ ਵਿਖੇ ਰਹਿ ਰਹੇ ਨੇ। ਇੱਥੋਂ ਕਰੀਬ ਛੇ ਵਿਅਕਤੀਆਂ ਨੂੰ ਪੁਲਿਸ ਸੁਰੱਖਿਆ ਹੇਠ ਅੰਮ੍ਰਿਤਪਾਲ ਨੂੰ ਮਿਲਣ ਲਈ ਲਿਜਾਇਆ ਜਾਵੇਗਾ। ਹਾਲਾਂਕਿ ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਹੁੰ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਨੂੰ ਚਾਰ ਦਿਨਾਂ ਦੀ ਪੈਰੋਲ ਮਿਲੀ ਹੈ, ਪਰ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਤੋਂ ਸਿਰਫ ਸਹੁੰ ਚੁੱਕਣ ਲਈ ਲੈ ਕੇ ਆ ਰਹੀ ਹੈ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੈਰੋਲ ਦੀਆਂ ਸ਼ਰਤਾਂ ਤਹਿਤ ਪਰਿਵਾਰ ਨੂੰ ਦਿੱਲੀ 'ਚ ਮਿਲਣ ਦੀ ਇਜਾਜ਼ਤ ਦਿੱਤੀ ਹੈ। Amritpal Singh ਦੇ ਮਾਤਾ-ਪਿਤਾ, ਚਾਚਾ ਦਿੱਲੀ ਪਹੁੰਚ ਗਏ ਨੇ। ਲੰਬੇ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ 'ਚ ਰਹਿ ਰਹੀ ਉਹਨਾਂ ਦੀ ਪਤਨੀ ਵੀ ਦਿੱਲੀ ਪਹੁੰਚ ਗਈ ਹੈ। ਅੰਮ੍ਰਿਤਪਾਲ ਦੀ ਸੁਰੱਖਿਆ ਦੀ ਸਾਰੀ ਜ਼ਿੰਮੇਵਾਰੀ ਅੰਮ੍ਰਿਤਸਰ ਪੁਲਿਸ ਨੂੰ ਦਿੱਤੀ ਗਈ ਹੈ। ਐਸਐਸਪੀ ਰੈਂਕ ਦੇ ਅਧਿਕਾਰੀਆਂ ਦੀ ਅਗਵਾਈ ਹੇਠ ਕਰੀਬ ਅੱਠ ਮੁਲਾਜ਼ਮ ਸੁਰੱਖਿਆ ਲਈ ਤਾਇਨਾਤ ਕੀਤੇ ਗਏ ਨੇ।
ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਜੇ, ਇੱਕ ਭਾਰੀ ਲੀਡ ਨਾਲ ਭਾਈ Amritpal Singh ਨੇ ਜਿੱਤ ਹਾਸਲ ਕੀਤੀ ਹੈ, ਪਰ ਸੰਸਦ ਦੇ ਵਿੱਚ ਉਹਨਾਂ ਦਾ ਨਾਮ ਜਦੋਂ ਬਾਰ-ਬਾਰ ਪੁਕਾਰਿਆ ਜਾ ਰਿਹਾ ਸੀ, ਉਸ ਵੇਲੇ ਕਿਉਂ ਨਹੀਂ ਪੇਸ਼ ਕਰਾ ਪਾਏ?
ਦੇਖੋ, ਮੈਂ ਸਮਝਦਾ ਕਿ ਅ, ਸੈਂਟਰ ਸਰਕਾਰ ਨੇ ਜਿਹੜੇ ਦਸ ਬਾਰਾਂ ਲੱਖ ਲੋਕਾਂ ਨੇ ਭਾਈ Amritpal Singh ਨੂੰ ਇੱਥੇ ਆਪਣਾ ਨੁਮਾਇੰਦਾ ਚੁਣਿਆ ਹੈ ਔਰ ਦੋ ਲੱਖ ਦੋ ਲੱਖ ਵੋਟਾਂ ਦੇ ਨਾਲ ਉਹ ਅ, ਜਿਹੜਾ ਹੈ ਫਰਕ ਨਾਲ ਜਿੱਤਿਆ ਹੈ, ਤੇ ਮੈਂ ਸਮਝਦਾ ਉਹਨਾਂ ਦੀਆਂ ਭਾਵਨਾਵਾਂ ਨਾਲ ਵੀ ਜਿਹੜਾ ਨਾ ਸੈਂਟਰ ਸਰਕਾਰ ਨੇ ਮਜ਼ਾਕ ਕੀਤਾ। ਔਰ ਅ, ਚਾਹੀਦਾ ਤੇ ਹੁੰਦਾ ਹੈ ਕਿ ਜਦੋਂ ਅ, ਲੋਕ ਕੋਈ ਵੀ ਬੰਦਾ ਜਿਹੜਾ ਹੈ ਉਹ ਸੰਵਿਧਾਨ ਨੂੰ ਮੰਨਦਾ ਹੈ ਤੇ ਉਹ ਸੰਵਿਧਾਨ ਦੇ ਅਨੁਸਾਰ ਉਹ ਇਲੈਕਸ਼ਨ ਲੜਦਾ ਹੈ, ਤੇ ਚਾਹੀਦਾ ਤੇ ਇਹ ਉਸੇ ਵੇਲੇ ਉਹਦੀ ਐਨ ਐਸ ਏ ਜਿਹੜੀ ਹੈ ਰਿਵੋਕ ਕਰ ਦਿੱਤੀ ਜਾਂਦੀ, ਉਹਨੂੰ ਜੇਲ੍ਹ ਚੋਂ ਰਿਹਾ ਕਰ ਦਿੱਤਾ ਜਾਂਦਾ। ਔਰ ਇਸ ਤਰ੍ਹਾਂ ਪੁਰਾਣੇ ਇਤਿਹਾਸ 'ਚ ਹੋਇਆ ਵੀ ਹੈ। ਉੱਨੀ ਸੌ ਉਨਾਨਵੇਂ ਦੇ ਵਿੱਚ ਮੈਂ ਜੇਲ੍ਹ ਤੋਂ ਰਿਹਾ ਹੋ ਕੇ ਆਇਆ ਸੀ, ਤਾਂ ਉਸ ਟਾਈਮ ਤੇ ਇਲੈਕਸ਼ਨਾਂ ਆ ਗਈਆਂ ਪਾਰਲੀਮੈਂਟ ਦੀਆਂ ਤੇ ਗਿਆਰਾਂ ਐਮ ਪੀ ਸਾਡੇ ਜਿੱਤੇ ਸੀ ਉਸ ਟਾਈਮ ਤੇ, ਮੈਂ ਹੀ ਉਹ ਸੀਟਾਂ ਨਾਲ ਵੰਡੀਆਂ ਸੀ। ਤੇ ਉਸ ਟਾਈਮ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮੈਂ ਤਰਨਤਾਰਨ ਤੋਂ ਆਪਣੀ ਸੀਟ ਛੱਡੀ, ਜਿੱਤੀ ਸੀਟ, ਤੇ ਜਦੋਂ ਉਹ ਜਿੱਤ ਗਏ ਸੀ ਪੰਜ ਲੱਖ ਵੋਟਾਂ ਦੇ ਉਹ ਅ, ਤਕਰੀਬਨ ਫਰਕ ਨਾਲ ਜਿੱਤੇ ਸੀ, ਤਾਂ ਉਸੇ ਵੇਲੇ ਸੈਂਟਰ ਸਰਕਾਰ ਨੇ ਉਹਨੂੰ ਜਿਹੜਾ ਉੱਥੋਂ ਰਿਹਾ ਕਰ ਦਿੱਤਾ ਸੀ। ਔਰ ਚਾਹੀਦਾ ਤੇ ਇਹ ਸੀ ਵੀ ਜਿਸ ਦਿਨ ਉਹਦਾ ਰਿਜ਼ਲਟ ਆਇਆ ਸੀ ਨਾ, ਉਸੇ ਦਿਨ ਐਨ ਐਸ ਏ ਰਿਵੋਕ ਕਰਕੇ ਤੇ ਉਹਨੂੰ ਪੰਜਾਬ ਦੇ ਵਿੱਚ ਲੈ ਆਉਂਦਾ। ਜੇ ਕੋਈ ਕੇਸ ਸੀਗਾ ਪੰਜਾਬ ਦੀ ਧਰਤੀ ਤੇ, ਤੇ ਉਹ ਇੱਥੇ ਜੇਲ੍ਹ 'ਚ ਸ਼ਿਫਟ ਕਰ ਦਿੰਦੇ ਜਾਂ ਉਹਦੀ ਜ਼ਮਾਨਤ ਹੋ ਜਾਂਦੀ ਜਾਂ ਉਹ ਕੇਸ ਜਿਹੜਾ ਸੀ ਅਸੀਂ ਲੜ ਲੈਂਦੇ। ਉਹ ਤਿੰਨ ਸੌ ਸੱਤ ਦਾ ਹੀ ਕੇਸ ਹੈ, ਕੋਈ ਏਡਾ ਵੱਡਾ ਕੇਸ ਵੀ ਨਹੀਂਗਾ। ਸੋ ਮੇਰੇ ਖਿਆਲ ਸਰਕਾਰ ਜਿਹੜੀ ਆ, ਹਿੰਦੁਸਤਾਨ 'ਚ ਦੋ ਕਾਨੂੰਨ ਚੱਲਦੇ, ਮੈਂ ਹਰ ਇੰਟਰਵਿਊ 'ਚ ਕਹਿੰਦਾ, ਇੱਕ ਤਾਂ ਮੈਜੋਰਿਟੀ ਵਾਸਤੇ ਆ, ਇੱਕ ਮਿਨੋਰਿਟੀ ਵਾਸਤੇ ਆ। ਸੋ ਸਾਡੇ ਨਾਲ, ਪੰਜਾਬ ਨਾਲ, ਸਿੱਖਾਂ ਨਾਲ, ਪੰਥ ਨਾਲ ਹਮੇਸ਼ਾ ਹੀ ਜਿਹੜਾ ਨਾ ਉਹ ਸੈਂਟਰ ਸਰਕਾਰ ਨੇ ਧੱਕਾ ਕੀਤਾ, ਔਰ ਭਾਵੇਂ ਕਾਂਗਰਸ ਸੀ ਤੇ ਭਾਵੇਂ ਅੱਜ ਭਾਰਤੀ ਜਨਤਾ ਪਾਰਟੀ ਹੈ। ਸੋ ਮੈਂ ਸਮਝਦਾ ਹਾਂ ਕਿ ਇਹ ਹਿੰਦੁਸਤਾਨ ਦਾ ਸੰਵਿਧਾਨ ਜਿਹੜਾ ਹੈ ਉਹ ਸਾਰਿਆਂ ਲਈ ਬਣਾਇਆ ਤੇ ਇੱਕ ਸੀ, ਲੇਕਿਨ ਸਾਡੇ ਪੰਜਾਬੀਆਂ ਲਈ ਤੇ ਸਿੱਖਾਂ ਲਈ ਜਿਹੜਾ ਹੈ ਉਹਦਾ ਅਰਥ ਜਿਹੜੇ ਕੁਝ ਵੱਖਰੇ ਆ।
ਕੀ ਕਿਸ ਤਰ੍ਹਾਂ ਵੇਖਦੇ ਜੇ? ਕਿਉਂਕਿ ਜੇਕਰ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਨੂੰ ਮੰਨਣ ਤੋਂ ਬਾਅਦ ਹੀ ਜਿਹੜੇ ਇਲੈਕਸ਼ਨ ਲੜੇ ਗਏ ਸਨ, ਪਰ ਇਹ ਵੀ ਕਿਤੇ ਨਾ ਕਿਤੇ ਉਲੰਘਣਾ ਨਹੀਂ ਲੱਗਦੀ? ਕਿਉਂਕਿ ਪਾਰਲੀਮੈਂਟ ਦੇ ਵਿੱਚ ਆਵਾਜ਼ ਆਉਂਦੀ ਰਹੀ ਕਿ ਸੰਸਦ ਦੇ ਵਿੱਚ ਕਿ ਭਾਈ Amritpal Singh ਆ ਕੇ ਸਹੁੰ ਚੁੱਕਣ, ਤਾਂ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਉਹਨਾਂ ਨੂੰ ਲਿਆਇਆ ਜਾਵੇ?
ਬਿਲਕੁਲ ਬਣਦਾ ਸੀ। ਜਦੋਂ ਉਹਦਾ ਸੀਰੀ 'ਚ ਨਾਂ ਸੀਗਾ, ਜਿਹੜੇ ਪੰਜ ਸੌ ਤਰਤਾਲੀ ਲੋਕ ਜਿੱਤ ਕੇ ਗਏ ਆ, ਔਰ ਭਾਈ Amritpal Singh ਦਾ ਨਾਂ ਉੱਥੇ ਤਾਂ ਹੀ ਵਾਰ-ਵਾਰ ਪੁਕਾਰਿਆ ਜਾ ਰਿਹਾ ਸੀ, ਬੋਲਿਆ ਜਾ ਰਿਹਾ ਸੀ ਸਪੀਕਰ ਵੱਲੋਂ ਜਾਂ ਉੱਥੇ ਜਿਹੜੇ ਉਹ ਹੈਗੇ ਸੀ ਪ੍ਰਬੰਧਕ ਵੀ ਭਾਈ Amritpal Singh, ਔਰ ਭਾਈ Amritpal Singh ਨੂੰ ਲਿਆਉਣਾ ਚਾਹੀਦਾ ਸੀ ਉੱਥੇ। ਔਰ ਸਾਰੀ ਦੁਨੀਆ ਵੇਖ ਰਹੀ ਸੀ, ਸਾਰਾ ਸੰਸਾਰ ਵੇਖ ਰਿਹਾ ਸੀ ਕਿ ਇੱਕ ਬੰਦਾ ਐਡੀ ਵੱਡੀ ਲੀਡ ਨਾਲ ਜਿੱਤਿਆ ਤੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ, ਔਰ ਉਹਦੇ ਉਹਨੂੰ ਉੱਥੋਂ ਲਿਆ ਕੇ ਮੌਕੇ ਦੇ ਉੱਤੇ ਉਹਨੂੰ ਜਿਹੜੀ ਆ ਓਥ ਜਿਹੜੀ ਆ ਸਹੁੰ ਨਹੀਂ ਖਵਾਈ ਗਈ। ਔਰ ਮੈਂ ਸਮਝਦਾ ਕਿੰਨੀ ਵੱਡੀ ਇਹ ਫੇਲੂਅਰ ਆ ਜਿਹੜੀ ਹਿੰਦੁਸਤਾਨ ਦੀ ਸਰਕਾਰ ਦੀ, ਖਾਸ ਕਰਕੇ ਮੋਦੀ ਸਰਕਾਰ ਦੀ, ਤੇ ਤੁਸੀਂ ਲੈ ਆਉਂਦੇ ਉੱਥੋਂ ਨੂੰ। ਚਲੋ ਹੁਣ ਵੀ ਜੇ ਲੈ ਕੇ ਆਉਣ ਲੱਗੇ ਆ ਤੇ ਮੈਂ ਸਮਝਦਾ ਚੰਗੀ ਗੱਲ ਜੇ ਚਾਰ ਦਿਨ ਦੀ ਪਰੋਲ ਉਹਨਾਂ ਦਿੱਤੀ ਹੈ ਤੇ ਕੱਲ੍ਹ ਨੂੰ ਸਹੁੰ ਚੱਕ ਲੈਣੀ ਆ ਤੇ ਬਾਕੀ ਉਹਨੂੰ ਆਪਦੇ ਇੱਥੇ ਪਿੰਡ ਭੇਜ ਦੇਣਾ ਔਰ ਉਹ ਸੰਗਤ ਨੂੰ ਮਿਲੇ, ਸੰਗਤ ਦਾ ਧੰਨਵਾਦ ਕਰੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਔਰ ਉਹਦੇ ਐਨ ਐਸ ਏ ਵੀ ਖਤਮ ਕਰ ਦੇਣਾ, ਉਹਨੂੰ ਪੰਜਾਬ ਹੀ ਸ਼ਿਫਟ ਕਰ ਦੇਣਾ। ਉਹ ਆਣ ਕੇ ਜਿਹੜੇ ਲੋਕਾਂ ਨਾਲ ਅਸੀਂ ਵਾਅਦਾ ਕੀਤੇ ਆ, ਕਿਉਂਕਿ ਅਸੀਂ ਉਹ ਇਲੈਕਸ਼ਨ Amritpal Singh ਦੀ ਲੜੀ ਆ, ਮੈਂ ਵੀ ਲੜੀ ਆ, ਮੇਰੇ।